ਗਏ ਚਾਚੀ ਨੇ ਐਨ ਲੈ ਗਿਆ, ਲੈ ਮਲਾਤੀ, ਕਹਿੰਦੀ ਝੋਲਾ ਪਿਲਾ ਲੈ ਕੇ ਜਾ। ਚਲੋ ਬਣ ਗਈ ਨਾ ਗੱਲ। ਹੈ ਜੀ।
ਇਹ ਕੁੜੀਆਂ ਨੂੰ ਕਿਆ ਸਮਝਾਉਣਾ, ਕੁੜੀਆਂ ਕਿਹੜਾ ਦੰਗੇ ਕਰਦੀਆਂ ਉੱਥੇ।
ਹਾਂ ਨਾ ਫੇਰ ਵੀ ਤਾੜ ਦੇ ਮੜੀਆਂ ਇੱਕ, ਤਾੜ ਦੇ ਮੜੀਆਂ ਇੱਕ।
ਹਾਂ।
ਉਹ ਦੇਖ, ਉਹ ਦੇਖ, ਮਨਜੀਤ ਤਾਂ ਪਹਿਲੀ ਗੱਡੀ ਦੇ ਲਾਗਣ ਲੱਗੀ ਜਾਂਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਜਿੰਨੇ ਵੀ ਆਪਣੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ ਇਦਾਂ ਹੀ ਸਹਿਯੋਗ ਦਿੰਦੇ ਰਹੋ, ਬਣੇ ਰਹੋ ਬਲੌਗ ਦੇ ਨਾਲ, ਕਿਉਂਕਿ ਆਪਣੀ ਹੋ ਰਹੀ ਘਰ ਦੀ ਵਾਪਸੀ ਤੇ ਜਿਹਦੇ ਵਿੱਚ ਕੀ ਹੁਣ ਮਨਜੀਤ ਰਾਹੀਂ ਤੁਰ ਨਹੀਂ ਰਹੀਆਂ, ਘਰ ਦੇ ਨੂੰ ਤਾਂ ਸਾਰੇ ਪਿੱਛੇ ਨੂੰ ਲੱਗ ਜਾਂਦੇ ਪੈਰ ਪੱਟਣ। ਹੁਣ ਮੈਂ ਬੜੀ ਟੈਨਸ਼ਨ ਵਿੱਚ ਆ ਜੀ। ਹੁਣ ਇਹਨਾਂ ਨੂੰ ਕੱਢਦੇ ਹੌਲੀ ਹੌਲੀ, ਤੁਹਾਨੂੰ ਪਤਾ ਹੀ ਇਹਨਾਂ ਦਾ ਨਿਕਲਣਾ ਵੀ ਬਹੁਤ ਔਖਾ ਏ। ਤਿਆਰ ਹੋਣ ਲੱਗ ਜੇ ਮੈਂ ਤਾਂ ਘੰਟਾ ਲਾ ਦਿੰਦੇ ਜੀ। ਹੁਣ ਦੇਖਦੇ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਦਿਖਾ ਦੇਣਾ ਵੀ ਕਿਆ ਬਣ ਰਿਹਾ। ਤੇ ਹੁਣ ਬਾਕੀ ਜੀ ਸਾਡਾ ਦਿਲ ਕਰ ਨਹੀਂ ਰਿਹਾ ਚਾਚੀ ਨੂੰ ਛੱਡ ਕੇ ਜਾਣ ਨੂੰ, ਕਿਉਂਕਿ ਚਾਚੀ ਸਾਡੀ ਸੇਵਾ ਹੀ ਇੰਨੀ ਕਰਦੀ ਹੈ, ਪਰ ਉਹ ਸੇਵਾ ਦਾ ਮੁੱਲ ਅਸੀਂ ਕਦੀ ਤਾਰ ਵੀ ਨਹੀਂ ਸਕਦੇ। ਪਰ ਮੈਂ ਤਾਂ ਜਦੋਂ ਆਨਾ ਉਰੇ ਪੁੱਛਦਾ ਵੀ ਚਾਚੀ ਤੇਰਾ ਕੋਈ ਕੰਮ, ਚਾਹੇ ਉਰੇ ਦਾ, ਪੱਟੇ ਦਾ, ਕਿਤੇ ਦਾ ਵੀ ਹੈ, ਜਾਂ ਕੋਈ ਤੇਰੇ ਖੇਤਾਂ ਦਾ ਏ, ਜਾਂ ਕੋਈ ਗੁਰਦੁਆਰਾ ਸਾਹਿਬ ਕਿੰਨੀ ਦਾ, ਮੈਨੂੰ ਦੱਸ ਦੇ, ਮੈਂ ਜ਼ਰੂਰ ਕਰੂੰਗਾ। ਤੇ ਚਾਚੀ ਨੇ ਸਾਡੇ ਤੋਂ ਇੱਕ ਸੇਵਾ ਮੰਗੀ ਤੀ, ਉਹ ਅਸੀਂ ਪੂਰੀ ਕਰਤੀ। ਪੇਟੀ ਚਾਚੀ ਦਾ ਸਮਾਨ ਸੁਰੱਖਿਅਤ ਥਾਂ ਤੇ ਪਹੁੰਚਾ ਤਿਆ। ਤੇ ਬਾਕੀ ਬਾਈ ਫੇਰ ਵੀ ਚਾਚੀ ਦੀ ਸੇਵਾ ਦੇ ਅੱਗੇ ਸਾੜੀ ਕੋਈ ਵੀ ਕੰਮ ਕਰੇ ਵੇ ਸਭ ਘੱਟ ਹੈ, ਉਹ ਅਸੀਂ ਦੇਣ ਦੇ ਨਹੀਂ ਸਕਦੇ। ਚਲੋ ਜਿੰਨਾ ਕੁ ਸਾਤੇ ਹੋਇਆ ਅਸੀਂ ਕਰੀ ਜਾਣਾ, ਹੋਰ ਵੀ ਅੱਗੇ ਕਰੀ ਜਾਣਾ ਬਸ। ਹੁਣ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਸਭ ਨੂੰ ਮਿਲਾਨੇ ਘਰ ਦੀ ਵਾਪਸੀ ਜੀ ਚੱਲੇ। ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ। ਲੈ ਵੀ ਮਨਜੀਤ ਚੱਕ ਕੇ ਸਮਾਨ ਨਿਕਲ ਲੈ ਬਾਹਰ, ਮੇਰੀ ਤਾਂ ਅੱਧੀ ਚਿੰਤਾ ਖਤਮ ਹੋ ਗਈ ਹੈ ਕਿ ਨਹੀਂ ਮਨਜੀਤ? ਬੁਲਾਓ ਬਾਈ, ਸਤਿ ਸ੍ਰੀ ਅਕਾਲ, ਘਰ ਦੀ ਹੋ ਰਹੀ ਵਾਪਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਜੀ, ਹੋਰ ਬਾਈ ਚੱਲੀਏ ਫਿਰ ਹੁਣ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂ, ਜਾਣਾ ਤਾਂ ਹੈ ਹੀ ਹੈ।
ਲੱਗਿਆ ਤੁਹਾਨੂੰ ਪਤਾ? ਤੈਨੂੰ ਵੀ ਲੱਗ ਗਿਆ ਨਾ ਵੀ ਇਹਨਾਂ ਨੂੰ ਕਿਸ ਤਰ੍ਹਾਂ ਕੱਢ ਹੁੰਦਾ? ਦੋ ਘੰਟੇ ਹੋ ਗਏ ਨਾ।
ਆਸੀ
ਹਾਂ ਜੀ ਹਾਂ।
ਹਾਂ ਹਾਂ,
ਕੱਢ ਰਹੀਆਂ ਸਾਨੂੰ,
ਬਹੁਤ ਔਖਾ।
ਐਤਕੀ ਇਹ ਕੱਢ ਰਹੀਆਂ ਸਾਨੂੰ, ਇਹਨਾਂ ਦੀ
ਤੁਸੀਂ ਸਾਨੂੰ ਨੀ ਕੱਢ ਰਹੇ।
ਹਾਂ।
ਗੱਲ ਬੜੀ ਹੈ ਬਾਈ, ਬੜੀ ਕਰ ਦੋ ਐਤਕੀ ਬਾਈ।
ਹਾਂਜੀ।
ਇਹ ਨਿਕਲੇ ਆ, ਲੈ ਵੀ ਸਾਡੇ ਬੰਦੇ ਦਿਖਾਈ ਬਾਈ, ਤਾਂ ਪਿੱਠੂ ਕਿਸ ਤਰ੍ਹਾਂ ਲਾਤਿਆ ਤੈਂ। ਓ ਹੋ ਹੋ ਹੋ, ਲਓ ਜੀ, ਇਹ ਬਾਕੀ ਬੰਦੇ ਨੇ ਨਾ ਪਹਿਲਾਂ ਯਾਤਰਾ ਕਰੀ ਵੀ ਆਏ।
ਹਾਂਜੀ।
ਦੇਖ ਲੈ ਇਹਨੂੰ ਬੈਗ ਦਾ ਪਤਾ ਵੀ ਕਿਸ ਤਰ੍ਹਾਂ ਤਾਂ ਐ ਢੰਗ ਤੇ ਔਕਣੀ, ਕੋਈ ਪਰਵਾਹ ਤਾਂ ਨਹੀਂ ਹੈ।
ਕਹਿੰਦੇ ਅ ਸੁਖਵਿੰਦਰ
ਨਾ ਜੀ, ਨਾ ਜੀ।
ਹੈਂ?
ਕਹਿ ਮੈਂ ਨੈਣਾ ਦੇਵੀ ਦੀ ਯਾਤਰਾ ਕਰਨ ਜਾਂਦਾ।
ਹਾਂ ਜੀ।
ਹਾਂ ਬਾਈ ਪੱਕਾ ਇਹ ਬੰਦੇ ਨੇ ਦੇਖ ਲੈ ਬੈਗ ਵੀ ਦਿਖਦਾ ਨਹੀਂ। ਲਓ ਤੁਹਾਨੂੰ ਦਿਖ ਰਿਹਾ ਜੀ ਕੁਛ? ਨਹੀਂ ਦੇਖ ਸਕਦਾ। ਮੈਂ ਝੋਲਾ ਵੀ ਚੱਕ ਲਿਆ, ਮੈਂ ਕਹਿੰਦਾ ਚਾਹੇ ਇਹਨੂੰ ਇੱਕ ਹੋਰ ਫੜਾ ਦੋ। ਉਧਰ ਅਲਾਰਮ ਵੀ ਵੱਜ ਗਿਆ ਟ੍ਰੇਨ ਵਾਲਾ।
ਤੁਹਾਡੇ ਨਾਲ ਤਾਂ ਠੀਕ ਆ, ਉਹ ਕਹਿੰਦਾ ਬਾਈ ਮੈਂ ਚੱਕ ਕੇ ਲਿਜਾਊਂਗਾ ਆਪਣਾ ਸਮਾਨ।
ਕੌਣ ਆ?
ਸੁਖਵਿੰਦਰ ਕਹਿੰਦਾ।
ਮੈਨੂੰ ਪੰਪ ਨਾ ਹੁਣ ਦੇ, ਮੈਂ ਤਾਂ ਸਾਰਾ ਕੁਝ ਲਿਖਤੀ ਲਿਆ ਵਾ, ਮੈਂ ਪੁੱਛ ਵੀ ਲੈਣਾ ਦੁਬਾਰਾ।
ਹਾਂ।
ਹਾਂ ਜੀ ਚਾਚੀ,
ਹਾਂਜੀ, ਆ ਦੇਖੋ, ਆਪਾਂ ਤਾਂ ਆਪਣੇ ਦੋ ਲਿਫਾਫੇ ਚੱਕੇ ਵੀ ਆ।
ਤੈਂ ਤਾਂ ਚੱਕ ਲਏ, ਤੈਂ ਤਾਂ ਰਸਤੇ 'ਚੋਂ ਮੁੜਿਆ ਨਾ ਚਾਚੀ, ਹਨਾ?
ਹੂੰ।
ਹੂੰ।
ਜੇ ਤੁਸੀਂ ਮੁੜਿਆ ਏ, ਮੇਰੀ ਗੱਲ ਸਵੇਰੇ ਲਿਖਤੀ ਰੂਪ 'ਚ ਹੋਈ ਵੀ ਨਾ ਤੁਹਾਡੇ ਸਾਹਮਣੇ ਵੀ ਜੇ ਇੱਧਰ ਨੂੰ ਜਾਂਦੀਆਂ ਉੱਪਰ ਨੂੰ ਚੜਾ ਲਓ ਇਹਨਾਂ ਨੂੰ, ਪਰ ਬਾਈ ਬੈਗ ਮੈਂ ਨਹੀਂ ਚੱਕਣਾ।
ਹੂੰ। ਹੂੰ।
ਬੈਗ ਨੂੰ ਦੇਖ ਕੇ ਤਾਂ ਮੈਨੂੰ ਗਸੀਆਂ ਪੈਂਦੀਆਂ, ਇੱਕ ਰੋਟੀਆਂ ਮੈਂ ਅੱਠ ਖਾਈ ਵੀਆਂ।
ਚੱਲ ਆ ਝੋਲਾ ਵੀ ਸੁਖਵਿੰਦਰ ਚੱਕ ਲੂਗਾ, ਬੈਗ ਤੂੰ ਕੱਲਾ ਤਾਂ ਚੱਕ ਲੂਗਾ।
ਹਾਂ ਲੈ, ਮੈਨੂੰ ਫੇਰ ਬੈਗ ਪਰ ਖੜਾ ਰਹੇ ਐ, ਮੈਨੂੰ ਪਤਾ ਹੀ ਨਹੀਂ ਤੁਹਾਡੀ ਸਲਾਹ ਕਿਆ ਏ। ਹੈਂ
ਤੂੰ ਐ ਤੁਸੀਂ ਐ ਕਰੋ, ਇਹ ਫੜ ਲਓ, ਐਨੇ ਜੋਗੇ ਤਾਂ ਹੋਊਗੇ ਹੀ
ਅੱਜ ਬਗਾ
ਲੈ ਬਈ, ਹੁਣ ਮੈਨੂੰ ਨਾ ਜਮਾ ਹੀ ਇਹ ਜਲੀਲ ਕਰ ਰਹੀ ਐ।
ਐ। ਹੈ
ਮੈਨੂੰ ਹੁਣ ਨਾ ਜਨਾਨੀਆਂ ਵਾਲੇ ਬੈਗ ਪਵਾ ਰਹੀ ਐ।
ਇੱਕਾ ਸਾਲੀ ਨੇ ਬੈਗ ਚੱਕਣਾ, ਤੁਸੀਂ ਦੋਹਾਂ ਨੇ ਇੱਕ ਇੱਕ ਰੱਸੀ ਫੜਨੀ ਇਹਦੀ।
ਇਹ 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 ਤਾਂ ਐ ਵੀ ਕਹਿ ਦੂਗੀ ਚਾਚੀ ਲੈ ਚੂੜੀਆਂ ਪਾ ਲੈ, ਹਨਾ। ਮੈਨੂੰ ਜਮਾ ਹੀ ਜਲੀਲ ਕਿਹੜੇ ਮੋੜ ਪਰ ਲਿਆ ਕੇ ਖੜਾ ਕਰਤਿਆ ਮੈਨੂੰ ਇਹਨੇ। ਹੈਂ ਲੈ ਕਹਿੰਦੀ ਬੈਗ ਪਾ ਲੈ ਮੇਰਾ ਕੱਛ ਵਾਲਾ।
ਇਹਦਾ ਚੱਕ ਹੋ ਜਾਣਾ, ਮੈਂ ਚੱਕਦੀ ਇਹਨੂੰ, ਮੈਂ ਚੱਕਦੀ ਇਹਨੂੰ।
ਮੈਂ ਕਹਿੰਦਾ ਲੈ ਮੈਂ ਪਾਏ ਲੰਨਾ, ਲਿਆ ਲਿਆ ਭਾਈ, ਐ ਮੈਂ ਪੈਸੇ ਤਾਂ ਹੈ ਅੱਠ ਦਸ ਹੋਣਾ ਹਜ਼ਾਰ ਖੰਡ ਹੈ ਕਿ ਨਹੀਂ?
ਆ ਚੱਕ ਲਫਾਫਾ ਫੜ ਜੁੱਤੀਆਂ ਵਾਲਾ।
ਅਸੀਂ ਇੰਨੇ ਕੱਚੇ ਬੰਦੇ ਨਹੀਂ ਹੈਗੇ।
ਆ ਚੈੱਕ ਫਿਰ ਇੱਕ ਪੰਪ ਨਹੀਂ ਕੰਮ ਕਰਤੇ ਆ। ਬਾਹੀ ਗੱਲ ਤੇ ਤਾਂ ਮੈਂ ਤੁਹਾਡੇ ਗੈਲ ਐ, ਪਿੱਛਾਂ ਐ ਮੈਂ ਸਭ ਦਾ ਮੋਹਰੀ ਐ।
ਅੱਧੇ ਉੱਥੇ ਜਾ ਲੈ ਕਰਨ ਪੁੱਤ।
ਹਾਂ ਚਾਚੀ ਨੇ ਮੇਰੇ ਕੋਲ ਠੇਕਾ ਕਰਿਆ ਤਾਂ ਕਹਿੰਦੀ ਵੀ ਲੇਬਰ ਲੈ ਕੇ ਆਈ ਪੰਜ ਸੱਤ ਬੰਦੇ, ਮੈਂ ਜ਼ਰੂਰ ਆਉਂਗੇ। ਚਾਚੀ ਵਾਲਾ ਕੰਮ ਵੀ ਕਢਾ ਤੇ। ਕੌਣ ਰਹਿ ਗਏ ਬਾਈ?
ਪੁੱਛਾਂ
ਹੋਰ ਬਾਈ ਡਿੰਪਲ ਤੈਂ ਨਹੀਂ ਜਾਣਾ?
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਫਿਰ ਹੁਣ ਜਾਈਏ?
ਨਾ ਰਹੋ, ਮੈਂ ਤਾਂ ਕਹਿੰਦੀ ਨਾ ਭੇਜਣਾ ਹੀ ਨਹੀਂ।
ਚੱਲੋ ਫਿਰ। ਹਾਂ ਫਿਰ ਚੱਲੋ ਫਿਰ, ਤੁਸੀਂ ਜਾਣਾ ਨਹੀਂ ਗੈਲ? ਹਾਂ ਨਹੀਂ ਜਾਣਾ ਨਹੀਂ ਤੁਸੀਂ ਹੁਣ ਗੈਲ, ਸਾਨੂੰ ਛੱਡ ਕੇ ਨਹੀਂ ਆਣਾ।
ਜਾਣਾ
ਚਾਚੀ ਨੇ ਤਾਂ ਅੱਧ ਚੋਂ ਮੁੜ ਆਣਾ। ਤੇਰੀ ਡਿਊਟੀ ਕਾਹ ਪਰ ਲੱਗੀ ਐ?
ਜਾਣਾ ਜਾਣਾ, ਮੈਂ ਜਾ ਮੈਂ ਕੁੜੀ ਚੱਕ ਕੇ ਜਾਣਾ।
ਡਿੰਪਲ ਵਿਚਾਰੀ ਮੇਰੇ ਵਾਂਗ ਤੰਗ ਹੋਈ ਵੀ ਸਵੇਰ ਦੀ। ਮੈਂ ਕਿਹਾ ਡਿੰਪਲ ਤੂੰ ਨਾ ਜਾਈ ਸਾਨੂੰ ਛੱਡਣ ਵਾਪਸੀ ਤੇ। ਕਹਿੰਦੀ ਲੈ ਮੈਨੂੰ ਤਾਂ ਜਾਣਾ ਪੈਣਾ, ਮੇਰੇ ਸਿਰ ਮੇਰੇ ਸਿਰ ਤਾਂ ਕੁੜੀ ਰੱਖੀ ਵੀ ਇਹਨਾਂ ਨੇ। ਕਹਿੰਦੀ ਕੁੜੀ ਜਿੱਥੇ ਵੀ ਜਾਣਾ ਤੈਂ ਲੈ ਕੇ ਜਾਣਾ। ਬੁਲਾ ਲਓ ਬਾਈ ਉਹਨੂੰ ਵੀ, ਕੁੜੀ ਕੁੜੀਆਂ ਨੂੰ ਬੁਲਾ ਲੈ, ਜਾ ਬੁਲਾ ਲੈ। ਹਾਂ ਬਈ ਕਰਨ, ਤੈਂ ਚੱਕਿਆ ਕੁਛ ਹੈਂ? ਜੁੱਤੀਆਂ ਵਾਲਾ ਉਹੀ ਚੱਕ ਲੈ ਲਫਾਫਾ, ਉਹ ਚਾਚੀ ਵਾਲੀ ਫੜ ਲਈ ਦੋਏ, ਠੀਕ ਹੈ।
ਨਾ ਇਹ ਚੱਕੇ ਨਹੀਂ।
ਲਓ ਜੀ ਸਾੜੀ ਸੈਨਾ ਤਾਂ ਹੋਲੀ ਸਿੱਧੀ ਪਲਟਨ ਹੋਲੀ, ਡੰਡੀ ਉਹ ਡੰਡੀ। ਚਲੋ ਫਿਰ ਲੈ ਕੇ ਰੱਬ ਦਾ ਨਾਂ ਚੱਲਣ ਦੋ। ਗੈਲੇ ਬੋਲੀਆਂ ਪਾਈ ਜਾਓ, ਗੈਲੇ ਚੜਾਈ ਚੜੀ ਜਾਓ, ਹੈ ਕਿ ਨਹੀਂ ਜੀ? ਨਾਲੇ ਪੁਰਾਣਾ ਟਾਈਮ ਯਾਦ ਕਰੀ ਜਾਓ ਵੀ ਐਂ ਚੜੇ ਕਰਦੇ ਤੇ ਮਨਜੀਤ ਸੌਖਾ ਮੰਤਰ ਵੀ ਐਂ ਜਾਂਦੇ ਹੁੰਦੇ ਤੇ। ਜੀ ਘਰ ਦੀ ਵਾਪਸੀ ਹੈ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ। ਜਾ ਰਹੇ ਜੀ ਤੇ ਉਰਾ ਜ਼ਰੂਰ ਸਟਾਪ ਕਰਿਆ ਅਸੀਂ, ਦਮ ਲੈ ਲਿਆ ਨਾਲੇ।
ਐ ਵੀ ਨਾ ਕੋਈ ਸੋਚੀ ਚੋਰ ਟੁੱਟੀ ਜਾ ਕਨਾਲ ਚੜੀ ਸੱਟ ਲਵਾਵੇਂ ਕਿਤੇ।
ਤੇ ਜੇ ਪ੍ਰਮਾਤਮਾ ਦੁਬਾਰਾ ਕਿਸਮਤ ਵਿੱਚ ਲਿਖਿਆ ਹੋਇਆ ਇੱਧਰ ਨੂੰ ਜ਼ਰੂਰ ਆ ਕੇ ਜਾਵਾਂਗੇ।
ਬੈਗ ਭਾਰਾ ਏ। ਚੱਲ ਵੇ ਤੂੰ ਚੱਲ
ਤੇ ਤੁਸੀਂ ਜ਼ਰੂਰ ਕਿਰਪਾ ਬਣਾਈ ਰੱਖਣੀ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸਾਂਦ ਘਰਾਂ ਪਹੁੰਚਾ ਦੀ ਸਾਨੂੰ ਮਾਲਕਾ।
ਚੱਲ ਚੱਲ ਤੂੰ ਤਾਂ ਇਹਦੇ ਰੜਦੇ ਆ।
ਲਓ ਜੀ ਉਰੇ ਇੱਕ ਸਟਾਪ ਹੋਇਆ ਏ, ਇੱਥੇ ਤੱਕ ਆ ਕੇ ਇਹਨਾਂ ਦਾ ਤਾਂ ਬਸ ਦਮ ਟੁੱਟ ਲਿਆ, ਹੁਣ ਗਾਹਾਂ ਪਤਾ ਨਹੀਂ ਕਿਆ ਬਣਨਾ।
ਚਲੋ ਚਲੋ ਹੌਲੀ ਹੌਲੀ।
ਅਜੇ ਤਾਂ ਉਹ ਦੇਖੋ ਜੀ ਉੱਧਰੋਂ
ਠੀਕ ਆ।
ਹੈਂ।
ਆ ਤਾਂ ਲੈ ਜਾਣਾ ਕੁਝ ਮੈਂ ਆਨਾ ਕੋਈ ਜੁੱਤੀ ਵਾਲਾ ਆ ਲੈ ਲੈ।
ਲਓ ਜੀ ਜਾਨਵਰ ਦਾ ਦੇਖੋ ਧੁੱਪ ਚੜ ਗਈ ਜੀ ਪੂਰੀ ਤਿੱਖੀ, ਹੁਣ ਹੋਣੀ ਇੱਕ ਲੱਖ ਗਰਮੀ, ਫੇਰ ਮੀਂਹ ਆਣਾ ਜੀ।
ਚੱਕਣੀ ਤੇ ਜਾ ਕੇ ਕੀ ਕਰਨਾ ਤਾਂ
ਬੱਦਲ ਹੋਏ ਵੇ ਆ ਵੈਸੇ, ਪਰ ਹੁਣ ਧੁੱਪ ਚੜ ਗਈ।
ਚੱਲ ਚੱਕ
ਉਹ ਗੁੜੀਆਂ ਨੇ ਪਾ ਲਿਆ ਚਿੰਗ ਚੰਗਿਆੜਾ। ਕਿਆ ਹੋ ਗਿਆ ਪੁੱਤ?
ਕਹਿੰਦੀ ਪਾਪਾ ਚੱਲ ਗਏ।
ਨਾ ਨਾ ਗੈਲੇ ਜਾਣਾ, ਗੈਲੇ ਜਾਣਾ, ਉੱਥੇ ਹੀ ਜਾਣਾ, ਚੁੱਪ।
ਸਵਾਰ ਕੇ ਬੜੀ ਪਿੱਠ ਪਰ ਲਾ ਲਾ।
ਤੇ ਚਾਚੀ ਹੁਣ ਤੈਂ?
ਬਸ ਮੈਂ ਚੱਲੀ ਘਰਾਂ ਨੂੰ, ਡੰਗਰ ਛੱਡੇ ਬੱਕਰੇ ਉਹ ਤੇ ਘੁੰਮਦੇ ਮੇਰੇ, ਹਲੇ ਗਾਂ ਇੱਕ ਅੰਦਰ ਬੋਲਦੀ ਆ, ਉਹਨੂੰ ਦੇਖਣਾ ਜਾ ਕੇ ਫਿਰ ਕੰਮ ਖਾ।
ਅੱਛਾ ਉਹ ਮਿਲੇ ਤੈਨੂੰ ਮਿਲੇ?
ਹਾਂ ਮਿਲੇ ਮੈਨੂੰ।
ਉਹ ਭਾਈ ਮਿਲ ਲੋ ਚਾਚੀ ਨੂੰ, ਜੇ ਚਾਚੀ ਨੇ ਤਾਂ ਉਰੀ ਤੇ ਮੁੜ ਜਾਣਾ।
ਨਹੀਂ,
ਹਾਂ, ਉੱਪਰ ਕਿੱਥੇ ਜਾਣਾ ਮੈਂ, ਤੁਸੀਂ ਨਾ
ਉਹ ਉੱਥੇ ਨੂੰ ਇਹੋ ਜਿਹਾ ਚਾਚਾ, ਕਿਆ ਪਤਾ ਮਹੀਨੇ ਨੂੰ ਆਣਾ, ਦੋ ਨੂੰ ਆਣਾ, ਛੇ ਨੂੰ ਆਣਾ, ਕੋਈ ਪਤਾ ਨਹੀਂ। ਮਿਲ ਲਓ ਹੁਣ। ਹਾਂ ਹਾਂ, ਮਿਲੋ ਮਿਲੋ ਬਾਈ।
ਲਿਆ ਕਰ। ਠੀਕ ਹੈ ਭਾਈ, ਮਨੀ ਨਾਲ ਹੀ ਬਣਾ ਲਿਆ ਕਰੋ ਪ੍ਰੋਗਰਾਮ, ਸਭ ਇਕੱਠੇ ਹੀ ਆ ਗਏ ਹਨਾ।
ਹਾਂ ਹਾਂ,
ਹੋਰ ਮਨੀ ਠੀਕ ਹੈ ਫਿਰ, ਸਾਰੀਆਂ ਇਕੱਠੀਆਂ।
ਐਨ ਸਵਾਰ ਕੇ ਹੁਣ ਕੋਈ ਪਤਾ ਨਹੀਂ ਵੀ ਛੇ ਮਹੀਨੇ ਬਾਅਦ ਆਣਾ ਕਿ ਸਾਲ ਕਾ, ਐਨ ਸਵਾਰ ਕੇ ਮਿਲ ਲਓ।
ਉਹਦਾ ਜੱਦੀ ਕਾ ਦੇਖੂਗੇ।
ਹਾਂ ਡਿੰਪਲ ਤੈਂ ਨਹੀਂ, ਤੈਂ ਵੀ ਤਾਂ ਜਾਣਾ।
ਕਹਿੰਦੇ ਮਨੀ ਤਾਂ ਫੇਰ ਨਾਲ ਹੀ ਚੱਲੀ।
ਹਾਂ, ਤੂੰ ਵੀ ਮਿਲ ਲੈ ਇੱਕ ਵਾਰੀ, ਸੱਚ ਜਾ ਹੋ ਜਾਊਗਾ, ਸੱਚ ਜਾ ਹੋ ਜਾਊਗਾ।
ਹਾਂ ਠੀਕ ਹੈ, ਲੈ ਮੈਂ ਲਵਾਵਾਂ ਠੱਕ।
ਇਹ ਇਹਦੀ ਜਿੱਪ ਟੁੱਟ ਜਾਣੀ ਦੱਸੀ।
ਡੰਗਰ ਬੱਕਰੇ ਧਿਆਨ ਰੱਖੀ। ਨਹੀਂ ਟੁੱਟੀ ਜਿੱਪ ਨਹੀਂ ਟੁੱਟੀ ਨਾ ਡਸੀ ਟੁੱਟੀ।
ਨਹੀਂ ਟੁੱਟਦੀ।
ਕਿਆ ਮੇਰੇ ਪਾ ਕਿਆ ਪਲਾਨ ਲੱਗੀ ਤੁਸੀਂ ਮੰਜੇ ਤੋਂ ਕਿਆ ਚੱਕਣਾ?
ਬਸ ਲਓ ਜੀ, ਹੋ ਗਈ ਸੈਟਿੰਗ, ਹੋ ਗਈ ਸੈਟਿੰਗ, ਹੋ ਗਈ ਸੈਟਿੰਗ।
ਬਸ ਤੈਨੂੰ ਦੇਤਾ ਦਿੱਤੇ ਲਿਫਾਫੇ ਛੁੱਟੀਆਂ।
ਚਲੋ ਜੀ, ਖਿੱਚ ਦੋ ਹੁਣ। ਚਲੋ ਠੀਕ ਹੈ ਚਾਚੀ ਜੀ, ਚੱਲਦੇ ਹਾਂ ਅਸੀਂ।
ਹਾਂ ਠੀਕ ਹੈ, ਜਿੰਦਾ ਰਹ, ਫਿਰ ਮਾਰਿਓ ਗੇੜਾ ਹਨਾ।
ਬਸ ਜ਼ਰੂਰ ਜੀ, ਬਸ ਤੁਸੀਂ ਤੁਸੀਂ ਥੋੜ੍ਹੀ ਕਿ ਪ੍ਰਮਾਤਮਾ ਕਹਿੰਦੀ ਅਰਦਾਸ ਕਰੇਗਾ।
ਹਾਂ ਇਹ ਆ ਲੇਖ, ਆ ਦੇਖ ਹੈ ਨਾ, ਤਾਂ ਇੱਥੇ ਹੀ ਛੱਡ ਜਾਓ, ਮਖਾ ਇੱਥੇ ਹੀ ਛੱਡ ਜਾਓ ਇਹਨੂੰ ਤਾਂ।
ਇਹਨੂੰ ਨਾ ਜੀ ਕਹੋ ਹੈ, ਨਾ ਨਾ ਨਾ, ਇਹਨਾਂ ਉਰੀ ਰਹਿ ਜਾਣਾ।
ਗਾਰੇ 'ਚ ਲੱਗਿਆ ਜੋ ਕਹਿੰਦਾ ਇੱਥੇ ਹੀ ਰਹਿਣਾ ਵਾ ਘਰ ਘੋਲਣੇ ਨੂੰ।
ਨਾ ਜੀ ਨਾ, ਇਹਨੂੰ ਤਾਂ ਪਹਿਲਾਂ ਕਿਹਾ ਵਾ ਚਾਚੀ, ਦੇਖ ਹੁਣ ਵੀ ਕਹਿ ਰਿਹਾ ਐਤਕੀ, ਪਿਛਲੀ ਵਾਰ ਵੀ ਕਿਹਾ ਤਾਂ ਨਾ ਆਪਾਂ ਨੇ ਵੀ ਮਹੀਨੇ ਬਾਅਦ ਕੋਈ ਪਤਾ ਨਹੀਂ ਕਦ ਚੱਕਰ ਲਾ ਜਾਣਾ, ਪਰ ਉਰੇ ਤੇ ਜਦ ਆਨਾ ਖੁਸ਼ ਹੋ ਕੇ ਆਨਾ ਜਾਂ ਜਾਨਾ ਫਿਰ ਰੋਣ ਲੱਗ ਜਾਣਾ ਦੋ ਦਿਨਾਂ ਬਾਅਦ। ਇਹਨੂੰ ਕੱਲ ਵੀ ਦੇਖ ਲੈ, ਕੱਲ ਵਾਪਸੀ ਤੀ ਨਾ, ਤੈਨੂੰ ਕਿਹਾ ਅੱਜ ਰਹਿ ਜਾਓ, ਠੀਕ ਨੀ?
ਹਾਂ ਨਾ
ਫਿਰ ਐ ਉਦਾਸ ਹੋ ਕੇ ਨਹੀਂ ਜਾਈਦਾ। ਉਰੇ ਤੇ ਹੁਣ ਤੇਰਾ ਮਨ ਭਰ ਗਿਆ ਨਾ, ਖੁਸ਼ੀ ਖੁਸ਼ੀ ਜਾ, ਜਾ ਕੇ ਹੁਣ ਇੱਕ ਦੋ ਮਹੀਨਾ ਪੜ੍ਹਾਈ ਪਰ ਦੱਬਣੀ ਦੇ, ਫੇਰ ਵਾਪਸ ਆਉਂਗੇ, ਠੀਕ ਨੀ?
ਫੇਰ ਵਾਪਸ ਆ। ਹਾਂ ਆ ਝੋਲਾ ਪੀਲਾ ਲੈ ਕੇ ਜਾ।
ਹਾਂ, ਤੇਰਾ ਲੈ ਕੇ ਜਾ, ਬਣ ਗਈ ਗੱਲ।
ਹਾਂ ਕੰਚ ਚ ਪਾ ਲਿਆ ਮੁੰਡੇ ਨੇ ਵੀ।
ਹਾਂ ਚਲੋ ਠੀਕ ਹੈ ਜੀ ਚਾਚੀ, ਬਾਏ ਬਾਈ।
ਚੰਗਾ ਠੀਕ ਹੈ ਵਿੰਦਰ, ਹਾਂ ਸਵਾਰ ਕੇ ਜਾਇਓ ਧਿਆਨ ਤਾਂ ਫਿਰ।
ਜੇ ਪਰਮਾਤਮਾ ਨੇ ਬੁਲਾਏ ਫੇਰ ਜ਼ਰੂਰ ਆਵਾਂਗੇ, ਜੇ ਲਿਖਿਆ ਵਾ ਹੋਇਆ ਮੁਕੱਦਰਾਂ 'ਚ।
ਹਾਂ ਹੋਰ ਹੋਰ ਆਰਾਮ ਨਾਲ ਜਾਇਓ ਮਾਨੀ, ਕਾਹਲੀ ਨਾ ਕਰਿਓ ਕੁਛ ਨਹੀਂ।
ਹਾਂ ਚਲੋ ਠੀਕ ਹੈ ਜੀ, ਹੁਣ ਜਾ ਕੇ ਉੱਪਰ ਮਿਲਦੇ ਹਾਂ ਜੀ ਤੁਹਾਨੂੰ, ਚਾਚਾ ਪਹੁੰਚਿਆ ਵਾ।
ਇੱਕ ਇੱਕ ਵਜੇ ਡੇਢ ਵਜੇ ਸਵਾ ਇੱਕ ਪਹੁੰਚ ਗਿਆ ਫਿਰ।
ਹੋਰ ਦੇਖਣ ਵਾਲੀ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਜੀ, ਵੀ ਇਹ ਆਪਾਂ ਨਾ ਹੁਣ ਜਦ ਜੋਹੜ ਜੀ ਨੂੰ ਚੜ੍ਹਦੇ ਹਾਂ, ਇਹ ਆਪਣਾ ਰਸਤਾ ਜਿਹੜੇ ਨੂੰ ਜਾਂਦੇ ਆਪਾਂ। ਤੇ ਇੱਕ ਤਾਂ ਜੀ ਦੇਖੋ ਸਾਹਮਣੇ ਕਿਹੋ ਜਿਹੀ ਬੇਲ ਹੈ, ਉਹਦੇ ਕਿੰਨੇ ਸੋਹਣੇ ਫੁੱਲ ਹੈ, ਪੀਲੇ ਪੀਲੇ ਜੇ। ਇਹ ਬੇਲ ਉਹੀ ਲੱਗਦੀ ਕੰਡਿਆਂ ਵਾਲੀ, ਜਿਹਨੂੰ ਛੋਟੇ ਛੋਟੇ ਫੁੱਲ ਕਈ ਹੁੰਦੇ ਅੱਠ ਦਸ। ਮੇਨ ਤਾਂ ਆਹ ਦਿਖਾਣਾ ਤਾਂ ਵੀ ਅਸੀਂ ਆ ਰਹੇ ਤੇ ਨਾਲੇ ਦਮ ਲਈ ਜਾਂਦੇ। ਇੱਥੇ ਆ ਕੇ ਨਾ ਦੋ ਬੂਟੇ ਨਾ, ਜਿਹਨੂੰ ਕਹਿ ਦਈਏ ਬਹੁਤ ਤਕੜੇ ਜਾੜ ਜਾ, ਦੋ ਇਹ ਬਾਂਸਾਂ ਦੇ ਬੂਟੇ ਐ। ਇਹਨਾਂ ਨੇ ਬਹੁਤ ਸੋਹਣੀ ਛਤਰੀ ਜੀ ਬਣਾਈ ਵੀ, ਜੇ ਕਿਤੇ ਦੁਪਹਿਰੇ ਨੂੰ ਆਰਾਮ ਵੀ ਕਰਨਾ ਨਾ ਕਿਸੇ ਨੇ, ਆਉਂਦੇ ਜਾਂਦੇ ਨੇ ਤਾਂ ਉਰੇ ਬੈਠ ਸਕਦੇ ਆ। ਦੇਖੋ ਥੱਲੇ ਐਨ ਛਤਰੀ ਦੇ ਥੱਲੇ ਕਿੰਨੀ ਗੂੜ੍ਹੀ ਛਾਂ ਏ। ਤੇ ਇਹ ਦੇਖੋ ਨਾਲੇ ਬਾਂਸਾਂ ਦੇ, ਮਤਲਬ ਕਿਆ ਕਹਿ ਸਕਦੇ ਹਾਂ ਵੀ ਦੇਖੋ ਕਿੰਨੇ ਬਾਂਸ ਐ ਇਹਨਾਂ ਚੋਂ ਨਾ। ਇਹ ਜਿਹੜੇ ਬੜੇ ਹੋਈ ਜਾਂਦੇ ਇਹਨਾਂ ਨੂੰ ਕੱਟੀ ਜਾਂਦੇ, ਪਰ ਇਹ ਬੂਟੇ ਚੋਂ ਕੱਟ ਨਹੀਂ ਹੋਏ ਵੇ ਲੱਗਦੇ। ਜਿਹੜਿਆਂ ਦੇ ਖੇਤਾਂ 'ਚ ਹੁੰਨੇ ਆ, ਖੇਤ ਪੈਂਦੇ, ਉਹ ਕਟਾ ਦਿੰਦੇ। ਤੇ ਠੇਕੇਦਾਰ ਜਿਹੜਾ ਲੰਦਾ ਏ, ਫਿਰ ਉਹਨਾਂ ਨੇ ਲੇਬਰ ਛੱਡ ਦੇਣੀ ਵੱਢਣੇ ਨੂੰ, ਉਹਨਾਂ ਨੇ ਵੱਢ ਵੱਢ ਕੇ ਚੰਗੀਆਂ ਜਿਹੀਆਂ ਲਾਠੀਆਂ ਅੱਠ ਅੱਠ ਦਸ ਦਸ ਫੁੱਟ ਦੀਆਂ ਬਟੇਰੀਆਂ ਲਾ ਦੇਣੀਆਂ। ਬਸ ਫਿਰ ਗੱਡੀ ਆਉਂਦੀ ਇੱਕ ਦਿਨ ਪਾ ਕੇ ਚੱਕ ਲੈ ਜਾਂਦੀ। ਲਾਣੇ ਵੀ ਲੇਬਰ ਨੇ ਵੱਢ ਕੇ ਰਸਤੇ ਪਰ ਹੈ ਕਿਤੇ ਵੀ, ਹਨਾ ਮਨਜੀਤ? ਐਹੀ ਹੈ। ਤੇ ਹੁਣ ਅਸੀਂ ਜਾ ਰਹੇ ਤੇ ਜੀ, ਗਰਮੀ ਹੋ ਗਈ ਬਹੁਤ, ਤੇ ਜਦੋਂ ਚੜ੍ਹਦੇ ਆ ਗਰਮੀ ਬਹੁਤ ਝੋ ਰਹੇ ਸਰੀਰ, ਕਿਉਂਕਿ ਧੁੱਪ ਨਿਕਲ ਗਈ ਨਾ ਜੀ। ਇਹ ਹੈ ਜੀ ਬਾਂਸ, ਦੇਖੋ ਐਨ ਜਕੜਿਆ ਪਿਆ ਚਾਰੇ ਪਾਸੇ ਤੇ ਇੱਕ ਦੂਏ ਚ ਨੂੰ ਫਸੇ ਵੀ ਆ ਟਾਹਣੀਆਂ। ਬਹੁਤ ਸੰਘਣਾ ਬਾਂਸ ਹੈ, ਹੈ ਤਾਂ ਦੋਏ ਐ ਇਹਦੇ।
ਝਾੜ ਜਾ, ਆਹ ਪਤਾ ਨਹੀਂ ਕਾਹਦਾ ਦਰਖਤ ਹੈ ਮਨਜੀਤ। ਉਹ ਸੱਚ ਹਾਂ ਮਨਜੀਤ, ਇਹ ਮੈਂ ਪਿੱਛਾ ਵੀ ਪੁੱਛਣਾ ਤਾਂ, ਇਹ ਕਾਹਦਾ ਦਰਖਤ ਹੈ? ਇਹਨੂੰ ਕਿਆ ਕੈਂਦੂ ਜੇ ਇਹ ਕਿਆ ਏ, ਕਿਆ ਲੱਗ ਰਿਹਾ ਹੈਂ?
ਕੈਂਥ।
ਆਹ ਕੈਂਥ ਹੈ ਨਾ, ਇਹ ਦੇਖੋ ਜੀ, ਇਹਨੂੰ ਕੈਂਦੂਆਂ ਵਾਂਗ ਲੱਗਦਾ ਜੀ, ਜਿਕਣਾ ਨਿੰਬੂ ਜੇ ਹੁੰਨੇ ਜਾਂ ਔਲਾ ਔਲੇ ਦਾ ਦਰਖਤ ਹੁੰਦਾ ਹੈ ਜੀ। ਕੈਂਥ ਕਹਿ ਰਹੀ ਹੈ ਮਨਜੀਤ, ਮੈਂ ਪਹਿਲਾਂ ਵੀ ਲੱਗਿਆ ਤਾਂ ਉੱਧਰ ਪੁੱਛਣ। ਤੇ ਦੇਖੋ ਇੱਕ ਇੱਧਰ ਤੇ ਇਹਨਾਂ ਨਾ ਦਰਖਤ ਨੇ, ਇਹਨੇ ਵੀ ਐਨ ਛਤਰੀ ਜੀ ਬਣਾਈ ਵੀ, ਛਤਰੀ ਜੀ। ਦੇਖੋ ਇੱਥੇ ਆਪਾਂ ਕੱਲ੍ਹ ਨੂੰ ਗਰਮੀਆਂ 'ਚ ਸਾਫ਼ ਕਰਕੇ ਰੱਖਿਆ ਉਰੇ ਰਸਤਾ ਤਾਂ ਸਾਫ਼ ਹੀ ਹੈ, ਤੇ ਉਰੇ ਬਹਿ ਜਾਓ ਆਪਣਾ ਆਰਾਮ ਕਰੋ, ਹਨੀ ਮਨਜੀਤ? ਤੇ ਚਲੋ ਚੱਲੀਏ, ਚਾਚਾ ਤਾਂ ਪਹੁੰਚ ਗਿਆ ਇੱਕ ਵਜੇ ਦਾ, ਡੇਢ ਵਜੇ ਚੱਲਿਆ। ਅਜੇ ਤਾਂ ਆਪਣਾ ਅੱਧਾ ਰਸਤਾ ਹੋਇਆ ਕਲੀਅਰ, ਅੱਧਾ ਤਾਂ ਪਿਆ ਏ।
ਵਜਨ ਤਾਂ ਕਿਲੋ ਲੈ ਕੇ ਚੜਨਾ ਔਖਾ ਹੈ।
ਫੇਰ ਹੁਣ ਤੂੰ ਐਂ ਤਾਂ ਹੈ ਨਹੀਂ ਵੀ ਇੱਕ ਚੀਜ਼ ਵੀ ਨਹੀਂ ਚੱਕੂਗੀ, ਨਿਆਣੇ ਤੱਕ ਆਪਾਂ ਨੇ ਇੱਕ ਇੱਕ ਲਿਫਾਫਾ ਫੜਾਇਆ ਵਾ ਸਾਰਿਆਂ ਨੇ, ਦੋ ਬੜੇ ਬੈਗ ਆ ਉਹ ਅਸੀਂ ਚੱਕੇ ਵੇ। ਆਹ ਦੇਖੋ ਜੀ ਮੈਂ ਆਹ ਚੱਕਿਆ ਵਾ। ਫੇਰ ਹੁਣ ਤੂੰ ਦੱਸ, ਤੂੰ ਇੱਕ ਲਿਫਾਫਾ ਤਾਂ ਚੱਕੇ ਸਕਦੀ। ਮੈਂ ਤਾਂ ਕੱਛੂ ਦੀ ਚਾਲ ਹੋ ਹੋ ਕੇ ਮੈਂ ਤਾਂ ਗਿਆ ਪਹੁੰਚ ਜੀ। ਲੈ ਹੁਣ ਮੀਂਹ ਆ ਸਕਦਾ, ਬੱਦਲਵਾਈ ਲੱਗ ਗਈ, ਹੁਣ ਧੁੱਪ ਗਈ ਉੜੋ, ਸਾਹਮਣੇ ਪਹਾੜ ਤੇ ਹੀ ਰਹਿ ਗਈ ਧੁੱਪ, ਜਿੱਥੇ ਆਪਾਂ ਖੜੇ ਉਰੇ ਨਹੀਂ ਹੈ। ਤੇ ਇੱਕ ਵਾਰੀ ਜਾਂਦੀ ਵਾਰ ਦਾ ਵਿਊ ਚੈੱਕ ਕਰ ਲਓ ਜੀ, ਥੋੜ੍ਹਾ ਬੱਦਲਵਾਈ ਕਰਕੇ ਚੱਕਰ ਹੈ ਜੀ, ਘਰ ਕਲੀਅਰ ਨਹੀਂ ਦਿਖ ਰਹੇ। ਇਹ ਕਿ ਲਓ ਜੀ ਮਨਜੀਤ ਉਹਨੇ ਵੀ ਬਾਜੀ ਮਾਰ ਗਈਆਂ, ਉਹ ਬੱਲੇ ਬੱਲੇ ਚੜ੍ਹ ਗਈਆਂ ਚੜ੍ਹਾਈਆਂ ਪਾ, ਪਹੁੰਚ ਗਈਆਂ ਪਹੁੰਚ ਗਈਆਂ ਸੰਗਤਾਂ, ਗੁਰੂ ਜੀ ਤੇਰੇ ਦਰ ਪਹੁੰਚ ਗਈਆਂ, ਪਹੁੰਚ ਗਈਆਂ ਸੰਗਤਾਂ। ਪਰ ਅਜੇ ਸਾਹ ਗੱਲ ਸਾਹ ਨਹੀਂ ਰਲ ਰਿਹਾ, ਉੱਪਰ ਦਾ ਉੱਪਰ ਹੇਠ ਦਾ ਹੇਠ। ਹਾਂ ਇਹ ਹਾਲਾਤ ਹੁੰਦੇ ਜੀ, ਇਹ ਹਾਲਾਤ ਇਹ ਥੋੜ੍ਹੇ ਮੂਹਰੇ ਐਨ ਸਾਬਤ ਸਬੂਤ ਤੁਹਾਨੂੰ ਦਿਖਾ ਰਹੇ, ਇਹ ਹਾਲਾਤ ਹੁੰਦੇ ਚੜ੍ਹਾਈਆਂ 'ਚ ਚੜ੍ਹਨ ਦੇ। ਹੈਂ ਤੇ ਦੇਖੋ ਉਰੇ ਧੁੱਪ ਨਹੀਂ ਹੈਗੀ, ਛਾਵਾਂ ਹੋ ਗਈ ਤੇ ਉਰੇ ਗਰਮਾਈ ਜ਼ਿਆਦਾ ਹੈ। ਵੈਸੇ ਪਹੁੰਚ ਗਏ ਆਪਾਂ ਜੋਹੜ ਜੀ ਗੁਰਦੁਆਰਾ ਸਾਹਿਬ। ਤੇ ਹੁਣ ਤੁਹਾਨੂੰ ਚਾਚਾ ਉਰੀ ਆਇਆ ਵਾ, ਆਪਣੀ ਗੱਡੀ ਬੜੈਰੀ ਧੂਰੀ ਲਿਆਇਆ ਜੋਹੜ ਜੀ ਨਾਲ ਸੜਕੇ ਸੜਕ। ਤੇ ਹੁਣ ਤੁਹਾਨੂੰ ਮਿਲਾਨੇ ਚਾਚੇ ਉਹਨਾਂ ਨਾਲ ਵੀ, ਆਪਣੀ ਘਰ ਦੀ ਵਾਪਸੀ ਹੈ। ਤੇ ਅੱਜ ਦਿਨ ਹੈ ਜੀ ਮੰਗਲਵਾਰ। ਕਿਉਂ ਬਾਈ ਬੋਲ ਹੋ ਰਿਹਾ ਹੁਣ ਤਾਂ? ਇੱਧਰ ਤਾਂ ਅਜੇ ਤੱਕ ਕੋਈ ਜਵਾਬ ਹੀ ਨਹੀਂ ਆਇਆ। ਚਲੋ ਕੋਈ ਨਹੀਂ, ਤੁਸੀਂ ਦਮ ਲਓ, ਫਿਰ ਤੁਹਾਨੂੰ ਠੰਡਾ ਜਿਹਾ ਪਾਣੀ ਪਿਲਾਉਂਦੇ। ਅਜੇ ਰੁਕ ਜਾਓ ਹੈ ਨਾ, ਰੁਕ ਕੇ ਪਾਣੀ ਪੀਂਦੇ ਫਿਰ। ਇਹ ਹਾਲਾਤ ਹੋ ਜਾਂਦੇ ਜੀ ਫਿਰ। ਮੈਂ ਤਾਂ ਹੀ ਕਹੇ ਕਰਦਾ ਵੀ ਪੰਗੇ ਨਾ ਲਓ, ਨਾ ਲਓ, ਰੁਕ ਜਾਓ, ਰੁਕ ਜਾਓ, ਛੇ ਮਹੀਨੇ ਰੁਕ ਜਾਓ, ਜੇ ਇੱਕ ਵਾਰ ਉਰੇ ਮੱਥਾ ਟੇਕ ਗਏ ਤੇ ਕੱਲ੍ਹ ਰੁਕ ਜਾਓ, ਨਾ ਜਾਓ ਰਸਤੇ ਨੂੰ ਦੁਬਾਰਾ। ਪਰ ਨਹੀਂ ਮੰਨਦੇ, ਸਿੱਧੇ ਰਸਤਿਆਂ ਨੂੰ ਤੁਰੇ ਕਰਦੇ, ਸਿਆਣੇ ਕਹੇ ਕਰਦੇ, ਕਹਿੰਦੇ ਪੱਥਰਾਂ ਵਾਲੇ ਚੜ੍ਹਾਈਆਂ ਵਾਲੇ ਰਸਤਿਆਂ ਨਾਲੋਂ ਤਾਂ ਸਿੱਧਾ ਠੀਕ ਹੈ, ਚਾਹੇ ਦੁੱਗਣਾ ਹੀ ਹੋਵੇ। ਹਾਂਜੀ ਚਾਚਾ ਜੀ, ਤੇ ਵਾਪਸੀ ਹੋ ਰਹੀ ਹੈ।
ਆਰਾਮਦਾਰੀ ਗੱਲ ਜਾਇਓ।
ਚਾਚਾ ਜੀ ਲਿਆਏ ਗੱਡੀ ਸਾਡੀ ਇੱਧਰ ਨੂੰ ਘੁਮਾ ਕੇ, ਤੇ ਹੁਣ ਕਹਿੰਦੇ ਬਹੁਤ ਹੁਣ ਲਓ ਜੀ ਬੱਦਲਵਾਈ ਹੋ ਗਈ, ਹੁਣ ਮੀਂਹ ਆਉਣਾ ਗਰਮੀ ਕਰਕੇ, ਗਰਮੀ ਕਰਕੇ ਜੀ ਬੱਦਲ ਉੱਠਿਆ ਆ।
ਕੱਲ ਵੀ ਇਹੀ ਟਾਈਮ ਉਤਰਿਆ ਤੁਸੀਂ।
ਤੇ ਦਰਸ਼ਨ ਕਰੋ ਜੋੜ ਜੀ ਗੁਰਦੁਆਰਾ ਸਾਹਿਬ ਦੇ ਜੀ। ਇੱਥੋਂ ਸਾਡੀ ਵਾਪਸੀ ਹੁਣ, ਨਹੀਂ ਤਾਂ ਬੜੈਰੀ ਤੋਂ ਹੋਣਾ ਤਾਂ ਜੀ।
ਆਉਂ ਤਾਂ ਗੱਡੀਆਂ ਆਏ ਰਹੀਆਂ ਬੱਸ ਜਦ ਬੱਸ ਆ ਗਈ।
ਤੇ ਰਾਣੀ ਸੁੰਦਰਾ ਖੜੀ ਦੇਖ ਲਓ ਜੀ ਆਪਣੀ, ਉਹ ਖੜੀ ਤਿਆਰ ਬਰ ਤਿਆਰ। ਇਹ ਤਾਂ ਰਾਣੀ ਸੁੰਦਰਾ ਜੀ।
ਇਹ ਤਾਂ ਅੜਾਂਦੀ ਹੋ ਜਾਂਦੀ। ਹਾਂ ਬਾਈ, ਤੂੰ ਕਿਹੜੀਆਂ ਸੋਚਾਂ 'ਚ ਪੈ ਗਿਆ?
ਗਾਹਾਂ ਦੀ ਸੋਚ ਰਿਹਾ ਵੀ ਗਾਹਾਂ ਵੀ ਜਾਣਾ।
ਅੱਗੇ ਦੀ ਸੋਚ ਰਿਹਾ ਲੰਬੀ? ਅਜੇ ਤਾਂ ਉਰੇ ਤੇ ਸੋਚ ਵੀ ਘਰਾਂ ਦੀ, ਘਰਾਂ ਤੱਕ ਦੀ, ਫਿਰ ਸਵੇਰੇ ਉੱਠੀ ਫਿਰ ਸੋਚੀ ਅਗਲੀ।
ਹਾਂ ਜੀ। ਬੜਾ ਟਾਈਮ ਨਾਲ।
ਹੋਰ ਬਾਈ ਕਰਨਾ ਆ ਸਾੜੀ ਨਾ ਛੋਟੀ ਜੀ ਗੁੱਡੀਆਂ ਨੂੰ ਬੀਬਾ ਨੇ ਬੈਗ ਦੇ ਤਿਆ ਤੇ ਕਿੰਨੀ ਖੁਸ਼ ਹੋਈ ਵੀ। ਇਹਨੂੰ ਪੁੱਛਿਆ ਕੱਲ੍ਹ ਨੂੰ ਸਕੂਲ ਦਾ, ਕਹਿੰਦੀ ਆ ਦੇ ਬੈਗ।
ਲੋਕ ਲੱਗਣਾ, ਲੋਕ ਵਾਲਾ ਦਿੱਤਾ ਵਾ ਵਧੀਆ ਬੈਗ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾਓ। ਹਾਂ ਠੀਕ ਆ ਜੀ, ਆ ਜੀ। ਤੇ ਬਾਕੀ ਬੈਗ ਦੇਖੋ ਕਿੰਨਾ ਸੋਹਣਾ ਬੈਗ ਤਾਂ ਦਿਖਾ ਦੇ। ਹੈ ਹੈ ਕਿਸ ਤਰ੍ਹਾਂ ਖੁੱਲਦਾ ਐ?
ਆ ਵੀ ਖੋਲਣਾ ਹੀ ਆ, ਖੋਲਣਾ ਹੀ ਆ।
ਖੋਲ ਕੇ ਦਿਖਾਓ।
ਆ ਵੀ ਖੋਲ ਲੈ।
ਇਹ ਆ ਦੇ ਖੋਲ ਤੇ ਆ ਲੈ ਬਾਈ, ਇਹ ਤਾਂ ਕੰਪਿਊਟਰ ਨਿਆਣੇ ਐ, ਇਹ ਤਾਂ ਚਾਰ ਸਾਲ ਐਡਵਾਂਸ ਚੱਲਦੇ ਐ।
ਇੱਕ ਇਹਨੂੰ ਮਾਲਾ ਲਗਾਈ ਵੀ ਹੈ ਨਾ।
ਲੰਬੀ ਜੀ ਚੈਨ ਐ, ਉਹ ਵਿੱਚੋਂ ਪਾਣੀ, ਉਹ ਪਾਣੀ ਨਹੀਂ ਦਿੰਦੀ।
ਲਾ ਦੀ ਲਾ ਦੇ।
ਤੇ ਬਾਕੀ ਜੀ ਸਾਡੀ ਮਨਜੀਤ ਨੂੰ ਹੁਣ ਐਨ ਹੋਇਆ ਵਾ ਵੀ ਘਰਾਂ ਨੂੰ ਚੱਲੋ, ਵਧੀਆ ਗੱਲ ਐ, ਸੋਚਦੀ ਐ ਘਰ ਬਾਰੇ, ਤੇ ਹੁਣ ਸਾਨੂੰ ਚੱਲਣਾ ਚਾਹੀਦਾ। ਮੈਂ ਇਹਨਾਂ ਨੂੰ ਕਹਿ ਰਿਹਾ ਵੀ ਦਸ ਕੁ ਮਿੰਟ ਜਿਹੜੇ ਚੜ੍ਹੇ ਨਾ ਪਹਾੜ ਤੇ, ਗਰਮੀ ਜੀ ਆ ਗਈ ਸਰੀਰ ਨੂੰ।
ਨਾ ਸਾਡੀ ਗਰਮੀ ਸੁੱਟਦੀ ਹੈ ਛੇਤੀ ਉਤਰਨ।
ਹਾਂ ਆਹੋ, ਤੁਸੀਂ ਹੁਣ ਲੰਗਰ ਛਕ ਲਿਆ ਨਾ, ਹੁਣ ਖਾ ਲੀਆਂ ਪੰਜ ਪੰਜ।
ਆ ਤੁਹਾਨੂੰ ਕਿਹੜਾ ਅਸੀਂ ਥਾ ਅਸੀਂ ਹੱਥਾਂ ਮਾਰੇ ਥਾਲੀਆਂ ਖੋਈਆਂ ਖਾ ਲੈਂਦੇ।
ਹਾਂ ਹੋਰ ਚਾਚੇ ਕੋਈ ਮੈਸੇਜ ਦੇ ਦੇ ਕੁੜੀਆਂ ਨੂੰ,
ਦੱਸ ਹੁਣ ਕਿਆ ਮੈਂ
ਕੁੜੀਆਂ ਨੂੰ ਸਮਝਾ ਦੇ ਮਾੜਾ ਜਿਹਾ ਕੁ।
ਕਾਂ ਨੇ ਫੇਰ ਕਰ ਦੇਣੀ ਕਿਸੇ ਗੱਡੀ ਪਰ ਉਹ ਬੈਠ ਕੇ ਗੱਡੀ ਤੇ।
ਹੈਂ ਕੌਣ ਚਲੋ ਦਰਖਤ ਪਰ ਐਂ ਵੀ ਦਰਖਤ ਹੈ ਨਾ ਪੁਰਾਣੇ, ਇਹਨਾਂ ਦੇ ਉੱਪਰ ਫਿਰ ਕਹਿਣਾ ਉਹਦੇ ਪੁਰਾਣੀਆਂ ਸਾਂਝਾਂ ਵੀ ਨਾਲ ਹੈ ਨਾ ਜਿਹੜਿਆਂ ਨੇ ਘਰ ਬਣਾਏ ਵੇ। ਰਹਿਣਾ ਤਾਂ ਹੈ ਚਾਚੇ ਇਹਨਾਂ ਨੇ ਉੱਪਰ ਹੈ।
ਚਲੋ ਚਲੋ ਉੱਠੋ ਬਈ, ਖੁਸ਼ ਮੈਂ ਆ ਗਿਆ ਬੱਦਲ ਬਹੁਤ।
ਇਹਦੇ ਤੇ ਦੇਖੋ ਕਿੰਨੇ ਬੈਠੇ।
ਚਲੋ
ਬੱਦਲ ਨੂੰ ਤੇਰੇ ਪਰ ਕਿਹੜਾ ਮੀਂਹ ਪੈਣਾ ਚਾਚੇ, ਉਹਨਾਂ ਨੂੰ ਔਖਾ ਹੈ ਨਾ ਚਾਚਾ।
ਸਾਡੇ ਕੋਲ ਰਹਿ ਕੇ ਜਾਉਂਗੇ ਅੱਜ ਦਾ ਦਿਨ ਹੈ ਨਾ।
ਆਏ ਤਾਂ ਰਹਿਣਾ ਪੈ ਜਾਵੇ ਨਾ।
ਚਾਚਾ ਤੈਂ ਜਾਣਾ ਤੁਰ ਕੇ, ਔਖਾ ਤਾਂ ਤੈਨੂੰ ਐ, ਇਹ ਤਾਂ ਗੱਡੀ 'ਚ ਬੈਠੇ ਗੱਡੀ ਰੋਕ ਲੂੰਗੇ।
ਹਾਂ ਤੇ ਮੈਂ ਭਿੱਜ ਜਾਣਾ।
ਨਾ ਮੈਂ ਨਹੀਂ ਬਲਦ ਕਿੱਥੇ ਮਿਲੇ ਸਾਨੂੰ?
ਓਹ
ਬਲਦ ਨਹੀਂ ਕਿਤੇ ਮਿਲਿਆ।
ਕਿਤੇ ਨਹੀਂ ਮਿਲੇ ਬਲਦ।
ਨਹੀਂ ਚਾਚੇ, ਬੋਲਦਾ ਕਿਆ ਗੈਲ ਕਿਆ ਸੰਬੰਧ ਹੈ ਤੇਰਾ?
ਬਲਦ ਲੈ ਕੇ ਜਾਣੇ ਮੈਂ ਘਰ ਨੂੰ ਹੁਣ।
ਕਿਤੇ ਐਂ ਤਾਂ ਨਹੀਂ ਹੁੰਦਾ ਵੀ ਤੂੰ ਬੋਲਦ ਦੀ ਸਵਾਰੀ ਕਰ ਲੈਣਾ ਜਾਂਦਾ ਵਾ ਉੱਪਰ? ਮੈਨੂੰ ਲੱਗਦਾ ਏ, ਐਂ ਲੱਗਦਾ ਮੈਨੂੰ ਸਵਾਰੀ ਹੋ ਵੀ ਸਕਦੀ ਜੇ ਬਾਈ ਬਲਦ ਸਾਊ ਹੈ, ਉੱਪਰ ਬੈਠ ਕੇ ਲੈ ਵੀ ਅੱਜ ਤੁਸੀਂ ਲੈ ਕੇ ਜਾਣਾ ਮੈਨੂੰ, ਚਲੋ ਡੰਡੀ ਓ ਡੰਡੀ।
ਹਾਂ,
ਤੇ ਲਓ ਜੀ ਹੁਣ ਸਾਡੀ ਵਾਪਸੀ ਹੈ, ਤੁਹਾਨੂੰ ਵਿਊ ਉੱਧਰ ਦਾ ਵੀ ਦਿਖਾ ਦਿੰਨੇ ਆ ਪਰਾਂ ਦਾ।
ਚਲੋ ਲੱਤਾਂ ਲੱਗ ਗਏ ਜੋ
ਤੇ ਹੋਰ ਬਾਈ ਡਿੰਪਲ, ਸੱਚ ਹਾਂ ਚਾਚੇ, ਡਿੰਪਲ ਤਾਂ ਨੇ ਸਾਡੇ ਗੱਲ ਜਾਣਾ, ਸੂਟ ਸਾਟ ਪਾ ਕੇ ਆਈ ਵੀ ਚਾਚੀ ਨੇ ਕਹਿ ਤੇ ਆ, ਕਹਿੰਦੀ ਵੀ ਚਾਹੇ ਚਾਚਾ ਵੀ ਕਹਿ ਦੇਵਾ ਉਹਨੂੰ ਵੀ ਲੈ ਜਿਓ, ਮੈਂ ਕੱਲੀ ਉਹ ਬਹੁਤ ਹੈ, ਪਰ ਮੈਨੂੰ ਨਾ ਕਿਹੋ ਕਹਿੰਦੀ। ਉਹ ਤਾਂ ਪਿੱਛੇ ਦੀ ਮੁੜ ਗਈ ਗੁਰਦੁਆਰੇ ਕੋਲ ਤੇ। ਹਾਂ ਹੂੰ ਕਹਿੰਦੀ ਨਹੀਂ, ਕਹਿੰਦੀ ਤੁਹਾਡੇ ਕੋਲ ਦੋ ਐ ਉੱਪਰ, ਦੋ ਹੀ ਰੈਡੀ ਐ, ਜਿਹਨੂੰ ਮਰਜ਼ੀ ਲੈ ਜਾਓ ਗੈਲ, ਮਹਾ ਸੀਟ ਹੈਗੀ ਐ।
ਤੁਸੀਂ ਚੜ ਹੋਇਆ ਉੱਪਰ ਨੂੰ।
ਹੁਣ ਤੂੰ ਦੱਸ ਵੀ ਤੈਂ ਜਾਣਾ ਚਾਚਾ ਕਿ ਡਿੰਪਲ ਨੂੰ ਲੈ ਜਾ ਮੈਂ ਕਿ ਤੁਸੀਂ ਦੋਏ?
ਡਿੰਪਲ ਨੂੰ ਲੈ ਜਾ, ਡਿੰਪਲ ਨੂੰ।
ਵੀ ਹਾਂ ਹੁਣ ਦੱਸ, ਹੁਣ ਪਤਾ ਲੱਗਣਾ।
ਮੈਂ ਤਾਂ ਤਿਆਰ ਹੈ ਜਾਣੇ ਨੂੰ।
ਬੱਕਰੀਆਂ ਵੀ ਲੈ ਜਾ।
ਚਾਚਾ ਕਹਿੰਦਾ ਬੱਕਰੀਆਂ ਵੀ ਲੈ ਜਾ ਫਿਰ ਗੈਲੇ।
ਉੱਥੇ ਤੇਰੇ ਕੋਲ ਜੱਸ ਕਰਨੇ ਚਕਾਈ ਜਾਇਆ ਕਰਨੀਆਂ ਦੋਏ ਜਣੇ।
ਇਹਦਾ ਮਤਲਬ ਚਾਚੇ ਉਹਨਾਂ ਨੇ ਡਿਊਟੀ ਸਖਤ ਲਾਈ ਵੀ ਡਿੰਪਲ ਦੀ, ਜੇ ਆਹ ਕਿਤੇ ਨੂੰ ਕਹਿੰਦੀ ਵੀ ਜਦੀ ਕਹਿ ਦਿੰਦਾ ਵੇ ਬੱਚੇ ਵੀ ਲੈ ਜਾ ਗੈਲੇ, ਬੱਕਰੀਆਂ ਵੀ ਲੈ ਜਾ ਗੈਲੇ।
ਸ਼ੀਮੂ ਵੀ ਹੋ ਜਾਣੀ।
ਹਾਂ ਹਾਂ,
ਹੈਂ ਚਾਚਾ?
ਸ਼ੀਮੂ ਨੇ ਵੀ ਜਦੀ ਕਰਦੇ ਕਰਨੀ ਲੈ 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 ਲੈ।
ਹਾਂ ਤੇ ਹੁਣ ਗੱਲ ਤਾਂ ਐ ਵੀ ਫਿਰ ਇੱਕ ਜਣਾ ਤਾਂ ਚੱਲੋ ਹੁਣ, ਤੂੰ ਤਾਂ ਡਿੰਪਲ ਤਿਆਰ ਹੋ ਕੇ ਆਈ ਵੀ ਚੱਲ
ਚਲੇਗਾ।
ਮੈਂ ਤਾਂ ਤਿਆਰ ਹੈ, ਚਲੋ।
ਚਲੋ ਜੀ ਫਿਰ
ਚਲੋ ਫਿਰ, ਇੱਕ ਜਣੇ ਦਾ ਤਾਂ ਕੋਈ ਚੱਕਰ ਨਹੀਂ, ਚਾਚਾ ਘਰੇ ਹੀ ਐ।
ਪੱਕਾ।
ਚੱਲ ਫਿਰ, ਚੱਲ ਫਿਰ।
ਚਾਚਾ ਤਾਂ ਘਰਾਂ ਏ, ਚਾਚੇ ਨੇ ਘਰਾਂ ਕੰਮ ਕਰ ਲੈਣਾ ਹੈ। ਚਾਚਾ ਕਰੂੰਗੇ ਨਾ ਸਾਂਭ ਲਈ ਡਿਊਟੀਆਂ ਤੂੰ।
ਹਾਂ ਹੂੰ
ਦੂਜੇ ਦਿਨ ਫੋਨ ਖੜਕਾਉਣ ਲੱਗ ਜਾਣਾ ਵੀ ਆ ਜਾਓ ਬੱਕਰੇ ਨੱਠ ਗਏ, ਡੰਗਰ ਭੱਜ।
ਚਾਚਾ ਕਹਿੰਦਾ ਵੀ ਅਸੀਂ ਆ, ਉਹ ਦੌੜ ਗਏ ਦੌੜ ਗਏ, ਦੜਾ ਤੇ ਮੈਂ ਤਾਂ ਦੜਾ ਤੇ। ਐ ਚਾਚਾ ਐਹੀ ਹੈ ਨਾ?
ਹਾਂ ਜੀ, ਹਾਂ ਲੈ ਜਾ।
ਨਾ ਫਿਰ ਲੈ ਜਾ ਮੈਂ ਇਹਨੂੰ। ਲੈ ਭਾਈ ਹੁਣ ਤਾਂ ਕੋਈ ਚੱਕਰ ਨਹੀਂ ਹੈ, ਹੁਣ ਤਾਂ ਡਿੰਪਲ ਤੇਰੇ ਮਨ ਦੀ ਹੈ ਗੱਲ।
ਚਲੋ ਚਲੋ, ਮੈਂ ਤਾਂ ਤਿਆਰ।
ਤੇਰੇ ਤਾਂ ਨਹੀਂ ਬੱਕਰੇ ਯਾਦ, ਤੇਰੀ ਸੁਰਤੀ ਤਾਂ ਨਹੀਂ ਘਰ ਵਿੱਚ?
ਨਾ ਨਾ ਨਾ, ਮੈਂ ਤਾਂ ਥੱਕ ਗਈ ਬੱਕਰੇ ਚਾਰ ਚਾਰ ਕੇ।
ਬਸ ਚਲੋ ਬਾਈ। ਬਾਕੀ ਉਰੇ ਬਰਾਗ ਵੀ ਆਇਆ ਵਾ, ਤੂੰ ਤਾਂ ਬਚ।
ਹਾਂ
ਚਾਚੇ ਨੇ ਤਾਂ ਥੱਲੇ ਤੇ ਪੱਥਰ ਮਾਰ ਦੇਣੇ, ਤੈਨੂੰ ਕਹਿ ਦੇਣਾ ਜਾ ਡਿੰਪਲ ਮੋੜ ਲਿਆ, ਜਾ ਮੋੜ ਲਿਆ। ਤੇਰੀ ਜਾਨ ਮੁੱਠੀ ਵਿੱਚ ਹੈ ਫਿਰ, ਹੈ ਕਿ ਨਹੀਂ ਬਾਈ? ਚੱਲੀਏ ਪਾਈਏ ਚੱਲੇ ਫਿਰ।
ਚਲੋ।
ਹੋਰ ਹੋਰ ਚਲੋ।
ਆ ਤਾਂ ਐਂ ਲੱਗੀ ਜਾਂਦੀ ਜਿਕਣਾ ਇਹਨੂੰ ਸੀਟੇ ਨਹੀਂ ਮਿਲਣੀ ਹਨੀ।
ਕੱਲ ਨੂੰ ਪ੍ਰਿੰਸ ਨੂੰ ਫੋਨ ਆ ਨਾ।
ਹਾਂ ਮੈਂ ਕਰ ਲਵਾਂਗੇ, ਜਾਂਦੇ ਵੀ ਕਰੂੰਗੇ ਜੀ।
ਲਾਣ ਤਾਂ ਦੇ।
ਚਲੋ ਠੀਕ ਹੈ ਜੀ, ਫਿਰ ਆਪਣਾ ਬਲੌਗ ਤਾਂ ਜੀ ਇੱਥੇ ਤੱਕ। ਇਹ ਘਰ ਦਾ ਵਾਪਸੀ ਵਾਲਾ ਬਲੌਗ ਲਾਸਟ ਬਲੌਗ ਹੈ ਜੀ ਆਪਣਾ। ਤੇ ਲਓ ਜੀ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਕਰੋ ਜੀ ਦਰਸ਼ਨ ਜਾਂਦੀ ਵਾਰ ਦੇ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਘਰ ਨੂੰ, ਵਾਪਸੀ ਹੈ ਸਾਡੀ, ਜਾਣ ਦੋ ਜੀ, ਕਿਉਂਕਿ ਪੰਜਾਬ ਆਵਾਜ਼ਾਂ ਮਾਰ ਰਿਹਾ ਜੀ ਸਾਨੂੰ। ਤੇ ਬਾਕੀ ਚਾਚੇ ਦੇ ਫਰੈਂਡ ਵੀ ਬਹੁਤ ਐ, ਲੈ ਇੱਕ ਆਹ ਆ ਗਿਆ ਹੈਂ ਚਾਚੇ
ਇਹ ਤਾਂ ਮੈਂ ਲੈ ਕੇ ਜਾਣਾ ਸੀ ਇੱਕ।
ਮਨਾਏ ਵੇ ਤੇ ਚਾਚੇ ਨੇ ਨਾ। ਚਲੋ ਬਾਈ ਫਿਰ
ਰਸਤੇ ਮਾ ਸਾਨੂੰ ਕਹਿਓ ਲੇਟ ਹੋ ਗਏ, ਐ ਹੋ ਗਿਆ।
ਲੇਟ ਨੂੰ ਕਿਹਾ ਦੋ ਢਾਈ ਵੱਜ ਗਏ, ਪੰਜ ਵਜੇ ਸਿਰ ਹੈ, ਸਾਢੇ ਚਾਰ।
ਮੈਂ ਦੱਸੂ।
ਲਓ ਜੀ ਸਾਰੇ ਜਣੇ ਰੈਡੀ ਹੋ ਗਏ, ਚਲੋ ਚੱਲੀਏ ਫਿਰ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕੱਲ੍ਹ ਨਵੇਂ ਬਲੌਗ ਵਿੱਚ। ਸਾਨੂੰ ਦੋ ਇਜਾਜ਼ਤ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਚਾਚੇ ਦੀ ਨਗਰੀ ਵਿੱਚੋਂ ਚੱਲੇ ਜੀ, ਤੇ ਹੁਣ ਆਪਣੀ ਨਗਰੀ ਆ ਜਾਣੀ ਅੱਗੇ, ਦੇਖਦੇ ਕੀ ਵਾ।
ਬਾਬੇ ਵਾਲੀ ਨਗਰੀ ਹੈ।
ਇਹ ਤਾਂ ਬਾਬਿਆਂ ਦੀ ਨਗਰੀ ਹੈ, ਚਾਚੇ ਦੀ ਨਗਰੀ ਚਾਹੇ ਬਾਬਿਆਂ ਦੀ ਨਗਰੀ। ਅੱਜ ਅਸੀਂ ਚੱਲੇ ਮੱਥਾ ਟੇਕ ਕੇ, ਦੇਖਦੇ ਹੁਣ ਕਦੋਂ ਗੇੜਾ ਵੱਜਦਾ ਹੈ ਕਿ ਨਹੀਂ। ਹੈ ਗੁੜੀਆ ਕਿਆ ਕਹਿੰਦੀ ਐ? ਬੈਗ ਮਿਲਿਆ। ਕੁੜੀ ਤਾਂ ਅੱਜ ਖੁਸ਼ ਹੋਈ ਵੀ ਬਾਈ ਸਾਡੀ, ਇਹਨੂੰ ਗੋਦੀ ਗੋਦੀ ਦਾ ਹੈ ਹੀ ਨਹੀਂ ਅੱਜ। ਲਓ ਜੀ ਜਾਨਵਰ ਵੀ ਐ ਨਜ਼ਾਰੇ ਲੈ ਰਹੇ, ਬੱਦਲ ਹੋ ਗਿਆ, ਠੰਡੀ ਠੰਡੀ ਹਵਾ ਚੱਲ ਰਹੀ ਹੈ ਮੱਠੀ ਮੱਠੀ, ਤੇ ਚੱਲਦੇ ਆਂ। ਹੈ ਜੀ ਬੱਦਲ ਆ ਗਿਆ, ਆ ਗਿਆ ਬੱਦਲ ਆ ਗਿਆ।
ਮੈਨੂੰ ਹੁਣ ਬਹੁਤ ਕਿੱਥੇ ਤੋਲਣੇ ਪੈਣੇ।
ਚਾਚੇ ਨੂੰ ਫਿਕਰ ਪੈ ਗਿਆ
ਰਸਤੇ ਵਿੱਚ ਕਿਤੇ ਪੈੜ ਵੀ ਨਹੀਂ।
ਨਹੀਂ ਨਹੀਂ ਚਾਚਾ, ਕਿਤੇ ਵੀ ਨਹੀਂ।
ਕਿਤੇ ਵੀ ਨਹੀਂ ਬਾਈ ਦਿਖੇ ਸਾਨੂੰ ਤਾਂ। ਹਾਂ ਡਿੰਪਲ ਨੇ ਤਾਂ ਹੁਣ ਸਾਡੇ ਗੱਲ ਜਾਣਾ ਚਾਚੇ, ਤੂੰ ਆਪਣੇ ਬੁਲਦ ਬੁਲਦ ਦੇਖ ਭਾਈ।
ਹਾਂ,
ਹਾਂ ਬੱਕਰੇ ਵੀ ਦੇਖ ਲਈ ਕਹਾਂ।
ਹਵਾ ਤਾਂ ਘਟੀ ਨਹੀਂ ਹੈ ਵੀ।
ਹਾਂ ਠੀਕ ਹੈ ਜੀ ਹਵਾ ਤਾਂ। ਤੇ ਐ
ਕੰਪਰੈਸਰ ਰੱਖਿਆ ਵਾ ਹਵਾ ਭਰਨ ਵਾਸਤੇ। ਹਵਾ।
ਅੱਛਾ ਜੀ ਉਹ ਸਾਹਮਣੇ, ਠੀਕ ਹੈ ਠੀਕ ਹੈ, ਸ਼ੁਕਰ ਹੈ ਬਾਬਾ ਪਤਾ ਲੱਗ ਗਿਆ।
ਹਾਂ,
ਉਹ ਸਾਹਮਣੇ ਜੀ ਕੰਪਰੈਸ਼ਰ ਹੈ, ਕਦੇ ਵੀ ਹਵਾ ਭਰਨੀ ਕਿਸੇ ਨੇ।
ਚੱਲਣਾ ਨਹੀਂ, ਚੱਲ ਮਾਸੀ ਚੱਲਣਾ ਨੀ।
ਤੇ ਆ ਗੱਡੀ ਇੱਕ ਹੋਰ ਲੱਗਿਆ ਮੈਨੂੰ ਲੱਗਦਾ ਪੰਤਾਲੇ ਦੇ ਲਾਗ ਲੱਗੀ ਵੀ ਤੀ ਗੱਡੀ ਚਾਚਾ ਆਪਣੀ।
ਬਸ ਕਰ ਤੂੰ,
ਆਹ ਦੇ ਉੱਪਰ ਮਿੱਟੀ ਮੂਹਰੇ ਦੇਖ,
ਹਾਂ ਹਾਂ
ਨਹੀਂ ਗਾਲਾਂ ਕੱਢਣੀ ਹੁਣ।
ਪੰਤਾਲੇ ਮਿੱਟੀ ਗਿਰੀ ਵੀ ਨਾ, ਆਹ ਦੇਖ ਉੱਪਰ ਕੋਠੇ ਦੀ ਮਿੱਟੀ ਹੈ।
ਹਾਂ
ਐਨ ਮੈਂ ਵੈਂਪਰ ਜੇ ਵੀ ਸਾਫ਼ ਕਰੇ ਮੈਂ ਕਿਤੇ ਵੱਜ ਗਿਆ ਨਾ ਸੀਸਾ ਖਰਾਬ ਕਰ ਦੇਣਾ।
ਹੂੰ
ਇੱਧਰ ਦੇ ਬੰਦੇ ਬੜੇ ਨਾਈਸ ਹੈ ਚਾਚੇ, ਸਾਨੂੰ ਰਾਤ ਨੂੰ ਨੌ ਵਜੇ ਕਹਿ ਤਿਆ ਉਹਨੇ, ਕਹਿੰਦੇ ਗੱਡੀ ਸਾਡੇ ਅੰਦਰ ਹੀ ਲਾ ਦਿਓ।
ਹੂੰ ਹਾਂ ਹਾਂ
ਗੱਡੀ ਤਾਂ ਸੇਫ ਤੀ ਨਾ ਜੀ ਐਨ ਐ ਜੀ।
ਕਈ ਵਾਰੀ।
ਦੇਖੋ ਇੱਧਰਲੇ ਬੰਦੇ, ਉਹ ਬਡੈਰੀ ਤੋਂ ਜਦੋਂ ਮੁੜੇ ਉੱਥੇ ਹੀ ਅਸੀਂ ਖੜਾਤੀ, ਉਹ ਤੋਂ ਗਾਹਾਂ ਗਿੱਲਾ ਤਾ ਜੀ। ਜਿਹੜੀ ਸੜਕ ਆਂਦੀ ਇੱਧਰ ਨੂੰ, ਉਹ ਸਾਰੀ ਚ ਪਾਣੀ ਖੜ੍ਹਿਆ ਤਾ, ਗੱਡੀ ਨਾ ਆਉਣਾ ਨਹੀਂ ਤਾਂ ਘਰ ਤੱਕ, ਤੇ ਅਸੀਂ ਉੱਥੇ ਹੀ ਲਾਤੀ। ਸਾਨੂੰ ਨਾ ਦੋ ਮਾਤਾਵਾਂ ਮਿਲ ਗਈਆਂ, ਉਹ ਕਹਿੰਦੀ ਸਾਡੇ ਇੱਥੇ ਲਾ ਦਿਓ ਅੰਦਰ ਗੱਡੀ, ਬਾਹਰ ਵੀ ਕਾਹਨੂੰ ਲਾਣੀ ਹੈ ਕਹਿੰਦੇ ਤੁਸੀਂ। ਦੇਖ ਲਓ ਜੀ, ਇੰਨੀ ਸਾਂਝ ਆਈ ਇੱਧਰ। ਚਲੋ ਠੀਕ ਹੈ ਜੀ, ਸਾਨੂੰ ਦੋ ਆਗਿਆ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਫਿਰ ਮਿਲਦੇ ਹਾਂ ਜੀ, ਫਿਰ ਚਾਚੇ ਨੇ ਆ ਜਾਣਾ ਦੋ ਕੁ ਦਿਨ ਤੱਕ ਡਿੰਪਲ ਨੂੰ ਲੈਣ, ਤਿੰਨ ਕੁ ਦਿਨ ਤੱਕ। ਚਲੋ ਭਾਈ ਡਿੰਪਲ ਬੈਠੋ,
ਮਿਲਦੇ ਆ ਅਗਲੀ ਵੀਡੀਓ।
ਬੈਠੋ।
ਬੈਠੋ ਬਾਈ।